ਜਾਲ ਤੁਸੀਂ ਇਸ ਟਾਈਮ ਦੇਖ ਰਹੇ ਹੋ ਜਲਾਲਾਬਾਦ ਤੋਂ ਤਸਵੀਰਾਂ, ਜੋ ਕਿ ਦਾਣਾ ਮੰਡੀ ਗੇਟ 1 ਤੋਂ ਤੁਹਾਨੂੰ ਦਿਖਾ ਰਹੇ ਹਾਂ। ਟਰੈਕਟਰ ਵੱਲੋਂ ਐਕਟਿਵਾ ਨੂੰ ਕੁਚਲਿਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲਾਲਾਬਾਦ ਤੋਂ। ਜਲਾਲਾਬਾਦ ਤੋਂ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਦਾਣਾ ਮੰਡੀ ਗੇਟ ਤੋਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਜੋ ਕਿ ਟਰੈਕਟਰ ਵੱਲੋਂ ਤੁਸੀਂ ਦੇਖ ਰਹੇ ਹੋ ਕਿ ਐਕਟਿਵਾ ਦਾ ਹਾਲ। ਹਾਂਜੀ ਵੀਰ ਜੀ, ਕੀ ਗੱਲ ਹੋਈ ਹੈ?
ਸਾਈਡ ਤੇ ਖੜਾ ਸੀ ਜੀ, ਘਰ ਜਾ ਰਿਹਾ, ਸਾਈਡ ਹੋ ਗਿਆ। ਮੈਂ ਐਕਟਿਵਾ ਮੋਟਰ ਇੱਕ ਟਰੈਕਟਰ ਵਾਲੇ ਉਹਨੇ ਰਾਤ ਨਸ਼ੇ ਰੱਜਿਆ ਟਰੈਕਟਰ ਡਰਾਈਵਰ।
ਅੱਛਾ, ਤੁਸੀਂ ਕੀ ਮੰਡੀ ਤੋਂ?
ਮੰਡੀ ਤੋਂ ਘਰ ਜਾ ਰਹੇ ਸੀ।
ਅੱਛਾ ਜੀ, ਤੇ ਯਕਦਮ ਟਰੈਕਟਰ ਆਇਆ?
ਯਕਦਮ ਟਰੈਕਟਰ ਚੜਾਤਾ ਜੀ, ਸਾਈਡ ਤੇ ਖੜੇ।
ਅੱਛਾ, ਕੀ ਨਾਮ ਕੀ ਹੈ ਤੁਹਾਡਾ?
ਰਜਨੀਸ਼ ਕੁਮਾਰ।
ਅੱਛਾ, ਕੀ ਕੰਮ ਕਰਦੇ ਹੋ?
ਸਬਜ਼ੀ ਮੰਡੀ।
ਜਿਹੜਾ ਆ ਟਰੈਕਟਰ ਤੇ ਐਕਟਿਵਾ ਦਾ ਹਾਦਸਾ ਹੋਇਆ ਹੈ, ਇਹ ਕਿੱਦਾਂ ਹੋਇਆ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਐਸਆਈ ਸੂਰਜਪਾਲ, ਟ੍ਰੈਫਿਕ ਇੰਚਾਰਜ ਜਲਾਲਾਬਾਦ। ਆ ਕੁਝ 10-15 ਮਿੰਟ ਪਹਿਲਾਂ ਇੱਕ ਟਰਾਲਾ ਖਾਦ ਦਾ ਲੱਦਿਆ ਹੋਇਆ ਟਰੈਕਟਰ ਵਾਲਾ ਨਾਲ, ਟਰੈਕਟਰ ਵਾਲਾ ਟਰਾਲਾ ਖਾਦ ਨਾਲ ਲੱਦਿਆ ਸੀ ਤੇ ਫਾਜ਼ਿਲਕਾ ਵੱਲੋਂ ਆ ਰਿਹਾ ਹੈ। ਅਰੇ ਜਦੋਂ ਗੇਟ ਦੇ ਅੰਦਰ ਵੜਨ ਲੱਗਿਆ ਨਾ ਜੀ, ਲੋਡ ਜ਼ਿਆਦਾ ਹੋਣ ਕਰਕੇ ਜਿਹੜਾ ਟਰੈਕਟਰ ਅੱਗੋਂ ਚੱਕਿਆ ਗਿਆ ਤੇ ਅੱਗੇ ਇੱਕ ਬਜ਼ੁਰਗ ਖੜਾ ਸੀ ਐਕਟਿਵਾ ਲੈ ਕੇ। ਜਦੋਂ ਇਹ ਟਰੈਕਟਰ ਅੱਗੋਂ ਚੱਕ ਹੋਇਆ, ਉਹਦੇ ਕੋਲ ਸੰਭਾਲਿਆ ਨਹੀਂ ਗਿਆ, ਜਿਹੜਾ ਟਰੈਕਟਰ ਹੈ ਉਹ ਜਿਹੜਾ ਐਕਟਿਵਾ ਦੇ ਉੱਤੇ ਚੜ ਗਿਆ ਜੀ। ਉਹਦੇ ਨਾਲ ਬਜ਼ੁਰਗ ਜਿਹੜਾ ਉਹਦੇ ਉੱਪਰ ਆਦਮੀ ਚੜਿਆ ਸੀ ਜੀ, ਉਹਨੂੰ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਤੇ ਜਿਹੜਾ ਡਰਾਈਵਰ ਹੈ, ਡਰਾਈਵਰ ਨੂੰ ਅਸੀਂ ਥਾਣੇ ਭੇਜ ਦਿੱਤਾ ਹੈ। ਇਸ ਤੋਂ ਅੱਗੇ ਜਿਹੜੀ ਕਾਰਵਾਈ ਹੋਊਗੀ ਉਹਦੇ ਮੁਤਾਬਿਕ।
ਇਹ ਟਰੈਕਟਰ ਓਵਰਲੋਡ ਹੋਣ ਦੇ ਕਾਰਨ ਕੀ ਕਹੋਗੇ ਇਹਦਾ ਵੀ ਇਹ ਜ਼ਿਆਦਾ ਓਵਰਲੋਡ ਪਾਇਆ ਟਰੈਕਟਰ ਦੇ ਮਾਲ?
ਇਹ ਆਲਰੇਡੀ ਤਾਂ ਹੈ ਤਾਂ ਓਵਰਲੋਡ ਹੈ ਜੀ, ਪਰ ਇਹਨਾਂ ਨੂੰ ਵੀ ਸੋਚ ਸੋਚ ਸਮਝ ਕੇ ਚੱਲਣਾ ਚਾਹੀਦਾ ਵੀ ਜਿਹੜਾ ਇੰਨਾ ਭਾਰ ਪਾਇਆ ਹੈ, ਵੀ ਜਾਂ ਇਸ ਤੋਂ ਅੱਗੇ ਨਾ ਇੱਕ ਗੇਟ ਅੱਗੇ ਵੀ ਆਪਣੇ ਕੋਲ ਮੰਡੀ ਦਾ, ਉੱਥੋਂ ਇੰਨੀ ਪ੍ਰੋਬਲਮ ਨਹੀਂ ਆਉਂਦੀ ਜੇ ਉਧਰ ਦੀ ਜਾਣ ਤਾਂ, ਪਰ ਇਹਨਾਂ ਹੁਣ ਇਹਦੀ ਲਾਪਰਵਾਹੀ ਕਰਕੇ ਹੀ ਇਹ ਇੰਨਾ ਨੁਕਸਾਨ ਹੋਇਆ।
ਸਰ, ਮਤਲਬ ਇਹ ਹਾਦਸੇ ਤਕਰੀਬਨ ਇੱਥੇ ਹੁੰਦੇ ਰਹਿੰਦੇ ਆ, ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਦੀ ਡਿਊਟੀ ਨਹੀਂ ਲਗਾਈ ਗਈ ਇਸ ਗੇਟ ਤੇ?
ਇੱਥੇ ਸਰ ਜਿਹੜੇ ਡਿਊਟੀ ਲਗਾਈ ਜਾਂਦੀ ਹੈ ਨਾ ਜੀ, ਇੱਕ ਆਦਮੀ ਦੀ ਡਿਊਟੀ ਲਗਾਈ ਜਾਂਦੀ ਹੈ, ਪਰ ਜਦੋਂ ਇਹ ਆਉਂਦੇ ਨੇ ਜੀ, ਇਧਰੋਂ ਦੀ ਚੜਾਉਂਦੇ ਆ ਨਾ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ, ਕਿਉਂਕਿ ਰਸ਼ ਬਹੁਤ ਜ਼ਿਆਦਾ, ਰਸ਼ ਜ਼ਿਆਦਾ ਹੋਣ ਕਰਕੇ ਜਦੋਂ ਇਧਰੋਂ ਚੜਾਉਂਦੇ ਉਸ ਕਰਕੇ ਪ੍ਰੋਬਲਮ ਆਉਣੀ ਹੀ ਆਉਣੀ।
ਜਿਹੜੇ ਜਿੰਦੀ ਐਕਟਿਵਾ ਜੀ, ਉਹ ਬੰਦੇ ਦਾ ਪਤਾ ਜੀ ਕੌਣ ਹੈ ਤੇ ਕੌਣ ਨਹੀਂ?
ਬੰਦੇ ਦਾ ਪਤਾ ਕੀਤਾ ਜੀ, ਇਹ ਮੰਡੀ ਦੇ ਹੀ ਨੇ, ਇਹਨਾਂ ਨੂੰ ਸੱਟਾਂ ਲੱਗੀਆਂ ਨੇ, ਸੱਟਾਂ ਲੱਗਣ ਕਰਕੇ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ।
ਕਿਹੜੇ ਹਸਪੀਟਲ ਹੈਗੇ?
ਇਹ ਨਹੀਂ ਦੱਸ ਕੇ ਗਏ ਜੀ, ਇੱਥੋਂ ਆਪਣੇ ਸਰਕਾਰੀ ਹਸਪੀਟਲ ਲੈ ਕੇ ਗਏ ਜੀ।
ਇਹ ਬਾਈ ਮੰਡੀ ਵਾਲਾ ਗੇਟ ਪਹਿਲਾਂ ਮੁੜਨ ਲੱਗਿਆ ਸੀਗਾ ਤੇ ਇੰਡੀਕੇਟਰ ਵੀ ਛੱਡਿਆ, ਹਰਨ ਵੀ ਮਾਰਿਆ, ਅੱਗੋਂ ਐਕਟਿਵਾ ਯਕਦਮ ਸਿੱਧਾ ਮੇਰੇ ਟਰੈਕਟਰ ਦੇ ਥੱਲੇ ਵਾੜਤੀ ਉਹਨੇ। ਗਲਤੀ ਮੇਰੀ ਬਣਾਤੀ, ਮੈਨੂੰ ਤੋਂ ਟਰੈਕਟਰ ਤੋਂ ਉਤਾਰ ਲਿਆ, ਬੜਾ ਕੁੱਟਿਆ ਉਹਨਾਂ, ਹੱਦ ਤੋਂ ਜ਼ਿਆਦਾ ਕੁੱਟਿਆ ਮੈਨੂੰ।
ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਹੈ?
ਇਹ ਦਾਣਾ ਮੰਡੀ ਵਾਲੇ ਪਹਿਲੇ ਗੇਟ ਦੇ ਕੋਲੇ।
ਤੇ ਕੀ ਲੈ ਆ ਰਿਹਾ ਸੀ ਤੂੰ?
DAP ਖਾਦ, ਯੂਰੀਆ।
ਅੱਛਾ।
ਕਿੱਥੇ ਲੈ ਕੇ ਜਾਣੀ ਸੀ?
ਅਬੋਹਰ ਲੋਡ ਕਰਕੇ ਲਿਆ ਸੀ ਤੇ ਫਾਜ਼ਿਲਕਾ ਅਬੋਹਰ ਦਾ ਜਲਾਲਾਬਾਦ ਦਾਣਾ ਮੰਡੀ ਲਿਆਉਣੀ ਸੀ।
ਅੱਛਾ।
ਇਹ ਟਰੈਕਟਰ ਟਰਾਲੀ ਕਿੱਥੋਂ ਦਾ ਹੈ?
ਇਹ ਫਾਜ਼ਿਲਕਾ ਦਾ ਯੂਨੀਅਨ ਦਾ, ਇਹ ਮੇਰੇ ਸੇਠ ਦਾ ਨਾਂ ਰਜੇਸ਼ ਲੋਟਾ।
ਅੱਛਾ।
ਫਾਜ਼ਿਲਕਾ ਦਾ ਸੇਠ।
ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਚੜ੍ਹਾਈ ਚੜਾਉਂਦੇ ਪਏ ਸੀ ਤੇ ਇਹ ਐਕਟਿਵਾ ਵਾਲਾ ਕੀ ਮਤਲਬ?
ਇਹ ਐਕਟਿਵਾ ਵਾਲਾ ਦਾਣਾ ਮੰਡੀ ਨੂੰ ਐ ਆ ਰਿਹਾ ਸੀ, ਇਹਨੂੰ ਹਰਨ ਵੀ ਮਾਰੇ, ਇੰਡੀਕੇਟਰ ਵੀ ਛੱਡਿਆ, ਆਵਾਜ਼ ਵੀ ਦਿੱਤੀ, ਇਸ ਬੰਦੇ ਨੇ ਸੁਣਾਈ ਨਹੀਂ ਕੀਤੀ।
ਹੂੰ।
ਇਸ ਬੰਦੇ ਨੇ ਸਿੱਧਾ ਮੇਰੇ ਟਰੈਕਟਰ ਦੇ ਅਗਲੇ ਬੰਪਰ ਦੇ ਨਾਲ ਅੜਾ ਦਿੱਤੀ, ਐਕਟਿਵਾ ਨਾਲ ਅੜਾ ਤੀ। ਹੁਣ ਬ੍ਰੇਕ ਲਾਵਾਂਗੇ, ਇੱਧਰ ਉੱਧਰ ਤਾਂ ਹੋਊਗਾ ਟਰੈਕਟਰ, ਇਹ ਤਾਂ ਹੈ ਨਹੀਂ ਕਿ ਵੀ ਉਹ ਉੱਥੇ ਖੜ ਜਾਊਗਾ। ਵਜਨ ਹੈਗਾ, ਇਹ ਤਾਂ ਨਹੀਂ ਵੀ ਖਾਲੀ ਹੈਗਾ।
ਤੁਹਾਡਾ ਕਹਿਣਾ ਗਲਤੀ ਵੀ ਐਕਟਿਵਾ ਵਾਲੇ ਦੀ ਹੈ?
ਹਾਂਜੀ, ਗਲਤੀ ਹੁੰਦੀ। ਮੈਂ ਤਾਂ ਮੋੜ ਤੇ ਹੀ ਮੁੜਦਾ ਪਿਆ ਨਾ, ਮੈਂ ਤਾਂ ਆਦੀ ਸਾਈਡ ਤੇ ਮੁੜਦਾ ਪਿਆ, ਇੰਡੀਕੇਟਰ ਛੱਡਿਆ, ਹਰਨ ਮਾਰੀ ਜਾਂਦਾ, ਆਵਾਜ਼ ਦਿੱਤੀ ਹੈ ਬਕਾਇਦਾ, ਉਹਨੇ ਬੰਦੇ ਨੇ ਸੁਣਾਈ ਨਹੀਂ ਕੀਤੀ। ਉਹ ਵਿਚਾਲੇ ਦੇ ਵਿਚਾਲੇ ਇੱਧਰ ਉੱਧਰ ਦੇਖਣ ਲੱਗ ਪਿਆ ਕਿਹੜੇ ਪਾਸੇ ਮੋੜਾਂ ਮੈਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਹੈ ਜੀ, ਲਾਧੂਕਾ ਮੰਡੀ, ਪਿੰਡ ਫਤਿਹਗੜ੍ਹ।
ਕਿਹੜੇ ਪਿੰਡ ਦੇ?
ਅੱਛਾ, ਤੇ ਉਹ ਤੁਹਾਡੇ ਜਿਹੜੇ ਮਾਲਕ ਨੇ ਉਹ ਆਉਂਦੇ ਪਏ ਨੇ?
ਹਾਂਜੀ, ਉਹ ਆਉਂਦੇ ਪਏ ਨੇ। ਮੈਨੂੰ ਕੁੱਟਿਆ ਬਹੁਤ ਹੈ, ਮੇਰੀ ਕੰਨੀ ਕੁੱਟਤੀ, ਮੇਰੀ ਆ ਬਾਂਹ ਦਾ ਇੱਥੇ ਜਮੇ ਪਤਾ ਨਹੀਂ ਲੱਗਦਾ, ਤੇ ਢਿੱਡ 'ਚ ਲੱਤਾਂ ਮਾਰੀਆਂ, ਇੱਥੇ ਬਹੁਤ ਕੁੱਟਿਆ ਮੈਨੂੰ ਉਹਨਾਂ।